ਹੋਰ ਲੈ ਧੁੱਪ ਜੀ ਸੇਕਦੀ ਆ। ਹੋਰ ਠੰਡੀ ਵਾਲੀ ਸੀ, ਧੁੱਪ ਜੀ ਸੇਕਦੀ ਆ। ਤੇ ਨਾ ਚਾਹ ਪੀਣ ਦੇ ਚਾਹੋ ਸੀਗਾ, ਚਾਹ ਪੀਏ ਘੁੱਟ। ਨੀ ਬਲਜਿੰਦਰੇ, ਲੈ ਸੁਣਦਾ ਹੀ ਨਹੀਂ ਬਹੂ ਨੂੰ। ਨੀ ਬਲਜਿੰਦਰੇ, ਲੈ, ਪਤਾ ਹੀ ਨਹੀਂ ਕਿੱਧਰ ਗਈ ਐ। ਬਲਜਿੰਦਰ!
ਕੀ ਕਹੀ ਜਾਂਦੀ ਆ ਬੇਬੇ?
ਕੁੜੇ ਕਿੱਥੇ ਮਰੀ ਸੀ ਤੂੰ?
ਮੈਂ ਤਾਂ ਅੰਦਰ ਪੋਚਾ ਲਾਈ ਜਾਂਦੀ ਸੀ।
ਪੋਚਾ ਨੀ, ਚਾਹ ਲਿਆ ਘੁੱਟ ਕਰਕੇ।
ਚਾਹ ਕਰ ਦਿੰਨੀ ਆ ਬੇਬੇ ਤੈਨੂੰ।
ਕਰ ਦਿੰਨੇ ਆ ਤੈਨੂੰ। ਲੈ ਚਾਹ ਤਾਂ ਉਹ ਬਣਾ ਲਿਆਊਗੀ, ਬਿੰਦ ਪੈ ਜਾਨੀ ਆ। ਪਤਾ ਨੀ ਕਦੋਂ ਲਿਆਊਗੀ ਘੁੱਟ ਬਣਾ ਕੇ।
ਲੈ ਬੇਬੇ ਨੂੰ ਚਾਹ ਦੇ ਆਵਾਂ, ਬੇਬੇ ਦਾ ਤਾਂ ਹੀ ਨਹੀਂ ਪਤਾ ਮੈਨੂੰ ਭੱਜ ਕੇ ਪੈ ਜੇ। ਲੈ ਬੇਬੇ ਚਾਹ ਪੀ ਲੋ।
ਇੰਨਾ ਚਿਰ ਚਾਹ ਨੂੰ?
ਟਾਈਮ ਲੱਗ ਗਿਆ ਬੇਬੇ ਜੀ, ਹੌਲੀ ਹੌਲੀ ਬਣੀ ਆ।
ਚਾਹ ਬਣੀ ਆ, ਬਣ ਗਿਆ ਟਾਈਮ। ਉੱਥੇ ਵਰੇ ਗੁਜ਼ਾਰੇ ਆਉਂਦੀ ਐ, ਪਤਾ ਨਹੀਂ ਕੀ ਕਰਦੀ ਰਹਿੰਦੀ ਐ ਸਾਰਾ ਦਿਨ।
ਬਣਾ ਤਾਂ ਲਈ ਬੇਬੇ ਚਾਹ।
ਚਾਹ ਵੀ ਦੇਖ ਲੈਨੀ ਆ। ਚੱਕ, ਜਮੀ ਪਾਣੀ ਆ, ਪਾਣੀ ਚ ਹੀ ਘੋਲ ਲਈ।
ਐਨੇ ਵਧੀਆ ਤਾਂ ਚਾਹ ਬਣਾਈ ਆ ਬੇਬੇ।
ਕਿੱਥੋਂ ਬਣਾਈ ਐ ਚਾਹ? ਜਮਾ ਇਹ ਜੀ ਆਪੇ ਕਰ ਲਿਆ ਕਰੂੰਗੀ ਮੈਂ ਤਾਂ।
ਕੋਈ ਨਾ ਬੇਬੇ, ਲੈ ਹੋਰ ਬਣਾ ਲਿਆਉਣੀ ਆ ਮੈਂ।
ਨਾ ਨਾ, ਬਸ ਮੈਂ ਤਾਂ ਆਪੇ ਬਣਾ ਲਿਆਉਂਗੀ। ਉਹੋ ਜੀ ਫੇਰ ਲਿਆਵੇਂਗੀ ਬਣਾ ਕੇ, ਚਾਹ ਲਿਆਊਗੀ ਇਹ ਬਣਾ ਕੇ।
ਲੈ ਬੇਬੇ ਤਾਂ ਹੁਣ ਮੇਰੀ ਚਾਹ ਵੀ ਨਹੀਂ ਪਸੰਦ ਕਰਦੀ, ਪਤਾ ਨਹੀਂ ਮੇਰਾ ਸੰਭਰਿਆ ਪਸੰਦ ਕਰੂਗੀ ਕਿ ਨਾ।
ਪਤਾ ਨਹੀਂ ਕੀ ਬੁੜ ਬੁੜ ਕਰੀ ਜਾਂਦੀ ਐ।
ਕੁਛ ਨਹੀਂ ਬੇਬੇ, ਮੈਂ ਤਾਂ ਕੁਛ ਨਹੀਂ ਕਹਿੰਦੀ, ਝਾੜੂ ਲਾਉਣੀ ਆ ਮੈਂ ਤਾਂ।
ਸਾਰਾ ਦਿਨ ਹੀ ਝਾੜੂ ਲਾਉਣੀ ਆ, ਝਾੜੂ ਲਾਉਣੀ ਆ। ਐ ਲਾਉਂਦੇ ਆ ਝਾੜੂ ਤੇਰੇ ਵਾਂਗੂ?
ਹੋਰ ਹੁਣ ਤੂੰ ਤਾਂ ਬੇਬੇ ਮੇਰੇ ਕੰਮ ਵੀ ਨਹੀਂ ਪਸੰਦ ਕਰਦੀ।
ਮੇਰਾ ਮੰਜਾ ਲਿਆ ਕਰਾਂ ਧੁੱਪੇ ਇੱਥੇ। ਤੂੰ ਮੰਜਾ ਲਿਆ, ਮੈਂ ਕਿਹਾ ਮੇਰਾ ਉੱਥੇ ਛਾਂ ਆ ਗਈ।
ਲੈ ਲਿਆ ਦਿੰਨੀ ਆ ਬੇਬੇ, ਬਾਅਦ ਚ ਸੰਭਰ ਲੂੰਗੀ, ਤੇਰਾ ਮੰਜਾ ਲਿਆ ਦਿੰਨੀ ਆ।
ਦੇਖਦੀ ਨਹੀਂ ਕਰਦੀ ਨਹੀਂ।
ਲੈ ਬਹਿ ਜਾ ਬੇਬੇ।
ਬਹਿ ਜਾ। ਡਾਹ ਤਾਂ ਪਹਿਲਾਂ ਡਾਹਿਆ ਨਹੀਂ, ਪਹਿਲਾਂ ਵੀ ਡਾਹ ਸਕਦੀ ਸੀ ਵੀ ਧੁੱਪ ਐ। ਚੱਜ ਨਾਲ ਸੰਭਰ ਲਾ, ਚੱਜ ਨਾਲ। ਜਮੀ ਨਹੀਂ ਬਸ।
ਵਧੀਆ ਤਾਂ ਸੰਭਰਿਆ ਬੇਬੇ।
ਹਾਂ, ਕਿੱਥੇ ਸੰਭਰਦੀ ਐ ਤੂੰ?
ਕਿੰਨਾ ਸੋਹਣਾ ਤਾਂ ਸੰਭਰਦੀ ਐ।
ਐਡੀ ਸਾਰੀ ਕਰਕੇ ਬੋਤੇ ਜਿੱਡੀ ਤੋਰਤੀ, ਵੇਖੀ ਨਾ, ਕੁਛ ਨਹੀਂ ਸਿਖਾਇਆ।
ਤੂੰ ਤਾਂ ਊਂ ਨੀ ਪਸੰਦ ਕਰਦੀ ਮੇਰਾ ਸੰਭਰਿਆ।
ਤੇਰੀ ਮਾਂ ਨੇ ਜਮੀ ਨਹੀਂ ਕੁਛ ਸਿਖਾਇਆ।
ਸਾਰਾ ਦਿਨ ਬੇਬੇ ਬੁੜ ਬੁੜ ਕਰੀ ਜਾਂਦੀ ਆ ਮੈਨੂੰ ਤਾਂ ਸਾਰਾ ਦਿਨ।
ਬੁੜ ਬੁੜ ਕਰੀ ਜਾਂਦੀ ਐ, ਮੈਂ ਤਾਂ ਆਪੇ ਸੰਭਰ ਲੂੰਗੀ। ਸੰਭਰਨਾ ਤਾਂ ਚੱਜ ਨਾਲ ਸੰਭਰ ਲਾ, ਨਹੀਂ ਲੋੜ ਨਹੀਂ।
ਲੈ ਕੋਈ ਨੀ ਬੇਬੇ, ਮੈਂ ਆਪੇ ਕਰ ਦੂੰਗੀ, ਸਾਰਾ ਵਧੀਆ ਕਰੂੰਗੀ।
ਕਰ ਦੇਂਗੀ ਤੂੰ ਵਧੀਆ।
ਨਹੀਂ ਨਹੀਂ, ਕਰ ਦੂੰਗੀ ਬੇਬੇ, ਸਾਰਾ ਵਧੀਆ ਕਰੂੰਗੀ।
ਹਾਂ। ਨਾ ਕਰ, ਜਮਾ ਲੋੜ ਹੀ ਨਹੀਂ ਤੈਨੂੰ ਤਾਂ। ਬੇਸ ਉਹ ਕਰਕੇ ਪੱਤੇ ਸੱਤੇ ਮਾਂਗਰ ਮੂਹਰੇ।
ਲੈ ਝਾੜੂ ਤਾਂ ਮਾਰਤਾ, ਹੁਣ ਭਾਂਡੇ ਵੀ ਮਾਂਜ ਹੀ ਦੇਵਾਂ। ਭਾਂਡੇ ਤਾਂ ਮਾਂਜ ਹੀ ਗਏ।
ਪਾਣੀ ਪੀ ਕੇ ਆਵਾਂ ਘੁੱਟ। ਇਹ ਤਾਂ ਨਿਰੇ ਹੀ ਸਰਫ ਹੈ, ਸਾਬਣ ਵਿੱਚ ਹੀ ਘੋਲੀ ਪਈ ਆ, ਰੱਖੀ ਪਈ ਆ। ਉਹ ਤਾਂ ਉਹ ਤੇ ਮਾਰੀ ਜਾਂਦੀ ਹੈ ਠੋਂਗਾ। ਨਾ ਤੈਨੂੰ ਸੰਭਰਨਾ ਆਉਂਦਾ, ਨਾ ਤੈਨੂੰ ਭਾਂਡੇ ਮਾਂਜਣੇ ਆਉਂਦੇ ਆ, ਕੱਲੀ ਬਸ ਤੈਨੂੰ ਮੋਬਾਈਲ ਦੇਖਣਾ ਆਉਂਦਾ।
ਨਹੀਂ ਬੇਬੇ, ਮੇਰੇ ਬਾਈ ਦਾ ਫੋਨ ਆਇਆ ਸੀਗਾ।
ਆਇਆ ਸੀ।
ਫੋਨ ਸੁਣਦੀ ਸੀ ਮੈਂ ਤਾਂ।
ਸੁਣਦੀ ਸੀ ਤੇ ਉਹ ਕੱਪੜੇ ਕੌਣ ਧੋਊਗਾ?
ਕੋਈ ਨਹੀਂ ਬੇਬੇ, ਧੋ ਦਿੰਨੀ ਆ ਕੱਪੜੇ।
ਧੋ ਕੱਪੜੇ।
ਕੋਈ ਨਹੀਂ।
ਫੇਰ ਕਰਨੀ ਫੋਨ। ਕਰ ਲਿਆ ਫੋਨ।
ਲੈ ਮਸ਼ੀਨ ਦੀ ਤਾਂ ਤਾਰ ਮੱਚੀ ਪਈ ਐ। ਬੇਬੇ ਉਹੀ ਬੁੜਬੁੜ ਕਰੀ ਜਾਂਦੀ, ਇੱਕ ਤਾਂ ਸੂਟ ਆ, ਧੋ ਦਿੰਨੀ ਆ ਚੱਲ। ਹੱਥੀਂ ਧੋ ਦਿੰਨੀ ਆ। ਕੱਪੜੇ ਤਾਂ ਧੋਤੇ ਗਏ, ਬੇਬੇ ਤੋਂ ਹੀ ਕਹੀ ਜਾਂਦੀ ਇੱਕ ਸੂਟ ਸੀਗਾ ਸੁੱਕਣੇ ਪਾ। ਬੇਬੇ ਤੂੰ ਹੀ ਬੁੜਬੁੜ ਕਰੀ ਜੋ। ਕੱਪੜੇ ਪਏ ਆ, ਕੱਪੜੇ ਪਏ, ਲੈ ਧੋਤੇ ਗਏ ਕੱਪੜੇ ਤਾਂ।
ਆ ਫੇਰ ਗਈ ਅੰਦਰ, ਦੇਖ ਕੇ ਆਵਾਂ। ਇੱਕ ਸੂਟ ਸੀਗਾ, ਧੋਤਾ ਹੋਊ ਕਿ ਨਾ।
ਲੈ, ਧੋਤਾ ਤਾਂ ਪਿਆ, ਪਤਾ ਨਹੀਂ ਚੱਜ ਨਾਲ ਧੋਤਾ ਹੋਊਗਾ ਕਿ ਨਾ। ਆਪਦੇ ਪਤਾ ਨਹੀਂ ਕਿਵੇਂ ਐ ਧੋ ਲੈਂਦੀਆਂ, ਐ ਸਿੱਟਿਆ ਪਿਆ, ਵਲ ਵੀ ਨਹੀਂ ਕੱਢੇ। ਲੈ ਦਾਗ ਦੇਖ ਲੈ ਕਿੱਡੇ ਕਿੱਡੇ ਨੇ, ਇਹ ਕੋਈ ਲੀੜੇ ਧੋਤੇ ਨੇ? ਤੇ ਸਿੱਟ ਜਾਂਦੀ ਆ, ਕਹਿ ਦੂੰਗੀ ਹਵਾ ਹੈ, ਹਵਾ ਵਗਦੀ। ਨੀ ਬਲਜਿੰਦਰੇ, ਬਲਜਿੰਦਰੇ, ਬੋਲਦੀ ਨਹੀਂ ਹੁਣ। ਨੀ ਬਲਜਿੰਦਰੇ, ਆ ਹਵਾ ਆ ਗਈ, ਲੀੜੇ ਡਿੱਗੇ ਪਏ ਨੇ, ਆ ਡਿੱਗੇ ਪਏ ਨੇ, ਹਵਾ ਆ ਗਈ।
ਕੀ ਕਹੀ ਜਾਂਦੀ ਆ ਬੇਬੇ? ਹਵਾ ਤਾਂ ਕਿਤੇ ਹੈ ਨਹੀਂ ਬੇਬੇ।
ਲੈ ਆ ਗਈ ਹੋਊਗੀ ਕਿਸੇ ਵੇਲੇ, ਬੁੱਲੇ ਦਾ ਪਤਾ ਲੱਗਦਾ ਕੁਛ।
ਨਾ ਬੇਬੇ, ਇਹ ਤਾਂ ਤੂੰ ਐ ਡੇਗੇ ਨੇ, ਮੈਂ ਦੁਬਾਰੇ ਧੋ ਦਿੰਨੀ ਹੈਗੀ।
ਦੁਬਾਰੇ ਧੋ, ਚੱਜ ਨਾਲ ਧੋ, ਨਾਲੇ ਦਾਗ ਲੱਗੇ ਪਏ ਨੇ।
ਲੈ ਬੇਬੇ ਤਾਂ ਐ ਕਰਦੀ ਆ ਮੇਰੇ ਨਾਲ, ਮੈਂ ਵੀ ਕਿਸੇ ਦੀ ਧੀ ਆ।
ਲੈ ਮੈਂ ਛੂਟ ਪਾ ਕੇ ਜਾਣਾ ਤੜਕੇ, ਚੱਜ ਨਾਲ ਵੀ ਨਹੀਂ ਧੋਤਾ ਸੀ, ਹਵਾ ਆ ਗਈ ਕਿਤੇ ਬੁੱਲਾ। ਹੁਣ ਧੋਊਗੀ ਚੱਜ ਨਾਲ ਛੂਟ, ਕਿਵੇਂ ਨਾ ਧੋਵੇ, ਜੇ ਨਾ ਸਿੱਟਦੀ ਜਮਾਂ ਨੀ ਧੋਂਦੀ ਸੀ, ਹੁਣ ਧੋਊਗੀ ਵਧੀਆ। ਹੁਣ ਵੀ ਧੋਤਾ ਹੀ ਹੈ, ਨਹੀਂ ਜਾਊ ਅੰਦਰ ਬਹਿ ਜੂ, ਜਾਊ ਅੰਦਰ ਬਹਿ ਜੂ, ਪਤਾ ਨਹੀਂ ਕੀ ਕਰਦੀਆਂ ਨੇ। ਕੰਮ ਦਾ ਤਾਂ ਜਮੀ ਨਹੀਂ।
ਲੈ ਬੇਬੇ, ਧੋਇਆ ਹੀ ਤੇਰਾ ਸੂਟ, ਵਧੀਆ ਧੋਇਆ ਹੀ ਸਮਾਰ ਕੇ।
ਲਾਤਾ ਹੋਊ ਲੱਲਰ, ਧੋਤਾ ਹੋ ਛੂਟ ਹੁਣ।
ਹੁਣ ਮੈਂ ਵੀ ਘੜੀ ਆਰਾਮ ਕਰਦੀ ਆ।
ਹਾਂ, ਕਰਦੀ ਆ ਘੜੀ ਰਾਮ, ਰਾਮ ਨੂੰ ਤੂੰ ਬੁੜੀ ਹੋ ਗਈ, ਜੇ ਮੇਰੇ ਗੋਡੇ ਗਿੱਟੇ ਨਾ ਦੁਖਦੇ ਹੁਣ ਮੈਂ ਕਾਹਨੂੰ ਉਹ ਕਰਾਂ।
ਲੈ ਰੋਟੀ ਪਕਾ ਲਾਂ। ਲੈ ਰੋਟੀ ਤਾਂ ਪੱਕ ਗਈ। ਮੇਰੇ ਤਾਂ ਚੇਤੇ ਨਹੀਂ ਹੈਗਾ ਮਣੀ ਦੀ ਮਾਂ ਦਾ ਪਤਾ ਲੈ ਕੇ ਆਵਾਂ। ਆ ਕੇ ਖਾ ਲੂੰਗੀ ਰੋਟੀ ਤਾਂ।
ਪਤਾ ਨਹੀਂ ਕਿੱਧਰ ਗਈ, ਆਈ ਨਹੀਂ ਵੀ ਸੁੱਤੀ ਉੱਠ ਉਠਾ ਕੇ ਰੋਟੀ ਫੜਾ ਦੇ, ਅੱਖ ਲੱਗ ਗਈ ਸੀ। ਦੇਖਾਂ ਰੋਟੀ ਪਕਾ ਗਈ। ਰੋਟੀਆਂ ਤਾਂ ਇੰਨੀਆਂ ਪੱਕੀਆਂ ਪਈਆਂ, ਖਾ ਹੀ ਲਵਾਂ ਉਹਦੇ ਆਉਂਦੀ ਨੂੰ। ਭੈਣੇ ਰੱਜ ਲਈ ਬਸ, ਖਾਧੀ ਨਹੀਂ ਜਾਂਦੀ ਹੁਣ। ਚਲੋ, ਪਤਾ ਨਹੀਂ ਕਿੱਧਰ ਗਈ ਹੈ ਹੁਣ, ਦੇਖਾਂ ਰੋਟੀ।
ਕਿਵੇਂ ਅੰਨ ਤੱਪਿਆ ਪਿਆ ਹੈ, ਇੰਨੀਆਂ ਰੋਟੀਆਂ ਉਹ ਥੱਪ ਥੱਪ ਢੇਰ ਲਾ ਦਿੰਦੀ ਐ। ਲੈ ਇੰਨੀਆਂ ਇੰਨੀਆਂ ਰੋਟੀਆਂ ਲੈ, ਮੈਂ ਪਾ ਆਉਣੀ ਆ ਪਸ਼ੂਆਂ ਨੂੰ, ਮੈਂ ਨੂੰ ਪਾ ਆਉਣੀ ਆ। ਦੁੱਧ ਤਾਂ ਦੇ ਆਉਂਗੀ। ਖਬਰ ਕਿੱਧਰ ਗਈ ਐ, ਪਤਾ ਹੀ ਨਹੀਂ ਲੱਗਦਾ, ਨਾ ਦੱਸ ਕੇ ਜਾਂਦੀ ਐ, ਬੈਠੀ ਆ ਕੱਲੀ। ਵੀ ਦੱਸ ਤਾਂ ਜਾਵੇ। ਲੈ ਰੋਟੀਆਂ ਇਹਨਾਂ ਨੂੰ ਪਾ ਦੇਣੀਆਂ ਪਸ਼ੂਆਂ ਨੂੰ। ਮੈਸਾਂ ਹੀ ਨਹੀਂ ਹਜੇ, ਮੈਸਾਂ ਤਾਂ ਧੁੱਪ ਉਧਰ ਬੰਨੀਆਂ ਪਈਆਂ, ਮੈਸਾਂ ਕਿਹੜਾ ਬੰਨੀਆਂ ਹਜੇ। ਐਂ ਪਾ ਦਿੰਨੀ ਆ, ਆਪੇ ਖਾ ਲੈਣਗੀਆਂ ਜਦੋਂ ਬੰਨੂਗੀ। ਹੋਰ ਲੈ ਪਸ਼ੂ ਤਾਂ ਖਾਣਗੇ, ਇੰਨੀਆਂ ਇੰਨੀਆਂ ਪਕਾ ਕੇ ਸਿੱਟ ਦਿੰਦੀ ਆ ਰੋਟੀਆਂ।
ਲੈ ਰੋਟੀ ਖਾ ਲਾ ਹੁਣ ਪਹਿਲਾਂ। ਉਹ ਰੋਟੀਆਂ ਤਾਂ ਪਕਾ ਕੇ ਗਈ ਸੀ, ਰੋਟੀਆਂ ਕਿੱਧਰ ਗਈਆਂ? ਇਹ ਤਾਂ ਬੇਬੇ ਨੇ ਕਰੀ ਹੋਣੀ ਚਲਾਕੀ, ਪੁੱਛਦੀ ਆ ਬੇਬੇ ਨੂੰ। ਬੇਬੇ, ਰੋਟੀਆਂ ਪਕਾ ਕੇ ਗਈ ਸੀ, ਮੈਂ ਖਾਣੀ ਸੀ, ਕਿੱਧਰ ਸਿੱਟੇ?
ਖਾ ਕੇ ਨਹੀਂ ਗਈ ਤੂੰ?
ਨਾ, ਮੈਂ ਤਾਂ ਆਖਿਆ ਜੇ ਖਾਣੀ ਸੀ ਮੈਂ ਤਾਂ ਰੋਟੀ।
ਫਿਰ ਕਿੱਧਰ ਗਈ ਸੀ ਤੂੰ?
ਮੈਂ ਤਾਂ ਮਣੀ ਦੀ ਮਾਂ ਬਿਮਾਰ ਸੀ, ਉਹਦਾ ਪਤਾ ਲੈਣ ਗਈ ਸੀ।
ਮਣੀ ਦੀ ਮਾਂ, ਮੈਂ ਦੱਸ ਕੇ ਜਾਣਾ ਸੀ ਫਿਰ, ਮੈਂ ਤਾਂ ਖਾ ਕੇ ਰੋਟੀ ਪਸ਼ੂਆਂ ਨੂੰ ਪਾਇਆ।
ਲੈ ਹੁਣ ਮੈਂ ਤੈਨੂੰ ਗੁਆਂਢ ਚ ਵੀ ਦੱਸ ਕੇ ਜਾਇਆ ਕਰਾਂ।
ਤੇ ਹੋਰ ਫਿਰ ਦੱਸਣਾ ਤਾਂ ਹੈਗਾ ਸੀ, ਮੈਨੂੰ ਕੀ ਪਤਾ ਸੀ।
ਲੈ ਵੀ ਤੂੰ ਐ ਨਾ ਕਰਿਆ ਕਰ, ਮੈਂ ਰੋਟੀ ਖਾਣੀ ਸੀ ਹੁਣ।
ਖਾਣੀ ਸੀ ਤੂੰ ਰੋਟੀ, ਫਿਰ ਦੱਸ ਕੇ ਜਾਣਾ ਸੀ, ਮੈਂ ਤਾਂ ਪਸ਼ੂਆਂ ਨੂੰ ਪਾਇਆ ਹੀ ਹੁਣ। ਕੁੜੇ, ਅੱਜ ਤਾਂ ਮੇਰੀ ਧੀ ਦਾ ਫੋਨ ਆਇਆ, ਵਧੀਆ ਦਿਨ ਚੜਿਆ ਸੀ। ਹਾਂ ਪੁੱਤ, ਕਿਵੇਂ ਐ? ਹਾਂ ਠੀਕ ਠਾਕ, ਵਧੀਆ। ਹੋਰ ਤੂੰ ਠੀਕ ਠਾਕ ਐ? ਭਾਬੀ ਦਾ ਤਾਂ ਬਸ ਪੁੱਛਣਾ ਭਾਈ, ਡੱਕਾ ਨਹੀਂ ਤੋੜਦੀ, ਨਾ ਕੋਈ ਕੰਮ ਕਰਨਾ ਆਉਂਦਾ ਹੈ, ਨਾ ਕੋਈ ਧਰਨਾ ਆਉਂਦਾ ਹੈ, ਨਾ ਸੰਭਰਦੀ ਐ ਚੱਜ ਨਾਲ, ਨਾ ਲੀੜੇ ਧੋਂਦੀ ਐ, ਪੁੱਛਣਾ। ਹੋਰ ਬਾਲਾ ਪੁੱਛਣਾ ਪੁੱਛਣਾ ਧੀਏ, ਬਾਲਾ ਵਾ ਤੰਗ ਕਰ ਛੱਡਿਆ। ਆਪਾਂ ਤਾਂ ਐਵੇਂ ਬਸ ਸੋਹਣੀ ਨੂੰ ਦੇਖ ਕੇ ਹੀ ਡੁੱਲ ਗਏ। ਹੋਰ ਹਾਂ ਮੈਂ ਠੀਕ ਆ, ਮੈਂ ਤਾਂ ਠੀਕ ਆ, ਮੈਂ ਤਾਂ ਉਹ ਕਲਪਨਾ ਨੇ ਮਾਰ ਲਈ, ਕਲਪਨਾ ਵਾਲੀ ਆ, ਜਦੋਂ ਕੋਈ ਡੱਕਾ ਨਾ ਤੋੜੇ ਅਰਖ ਚੜੀ ਜਾਂਦੇ ਆ, ਬਸ ਹੁੰਦਾ ਹੈ ਹੀ ਨਹੀਂ। ਕਿਉਂ, ਕੀ ਮੰਗਦੀ ਐ ਤੇਥੋਂ? ਤੇਰੇ ਮੂਹਰੇ ਕਿਉਂ ਅੜ ਗਈ? ਜਮਾ ਨਾ ਕਰਿਆ ਕਰ। ਕਿਉਂ ਕਰਾਂ ਆਖਦੇ, ਮੈਂ ਤਾਂ ਬਾਹਲੇ ਲਾਡਾਂ ਨਾਲ ਪਾਲੀਆਂ, ਕਿਵੇਂ ਕਰਾਂ? ਮੌਜ ਨਾਲ ਬਹਿ ਜਾ ਕਰ ਪੁੱਤ, ਧੀਏ ਮੌਜ ਨਾਲ ਮੰਜਾ ਢਾ ਕੇ ਪੈ ਜਾ ਕਰ। ਕਿਉਂ ਕਰੇ ਤੂੰ ਕੰਮ?
ਹਾਂ, ਕਿਉਂ ਕਰੇ? ਜਮਾ ਨਹੀਂ ਕਰਦੀ, ਮੈਂ ਤਾਂ ਮਸਾਂ ਲਾਡਾਂ ਨਾਲ ਪਾਲੀ ਐ ਮੇਰੀ ਧੀ, ਤੇ ਆਖਦੇ ਮੈਂ ਨਹੀਂ ਕਰਦੀ। ਹਾਂ, ਘੋੜੇ ਵਰਗੀ ਐ, ਇਹਨੂੰ ਕੀ ਹੋਇਆ? ਆਪੇ ਵੇਖੀ ਨਾ ਕਰਿਆ ਕਰੂ ਪੁੱਤ, ਤੂੰ ਨਾ ਡੱਕਾ ਤੋੜਿਆ ਕਰ। ਆ ਗਈ, ਆ ਗਈ ਮੇਰੀਆਂ ਗੱਲਾਂ ਸੁਣਨ।
ਕਿਹਦਾ ਆਇਆ ਫੋਨ ਬੇਬੇ?
ਇਹ ਤਾਂ ਮੇਰੀ ਧੀ ਦਾ ਆਇਆ।
ਲੈ ਮੇਰੇ ਨਾਲ ਗੱਲ ਕਰਾ ਦੇ ਦੀਦੀ ਦੀ।
ਲੈ ਕਰ ਲੈ, ਜਦੋਂ ਆਈ ਗਈ।
ਹੈਲੋ, ਹੈਲੋ, ਠੀਕ ਹੈ ਦੀਦੀ, ਠੀਕ ਹੈ ਦੀਦੀ, ਸਤਿ ਸ਼੍ਰੀ ਅਕਾਲ। ਠੀਕ ਹੈ, ਵਧੀਆ, ਤੁਸੀਂ ਠੀਕ ਹੋ? ਬੇਬੇ ਤਾਂ ਬਸ ਪੁੱਛਣਾ ਕੰਮ ਪਿੱਛੇ ਕਰਦੀ ਰਹਿੰਦੀ ਐ ਬੁੜ ਬੁੜ। ਅੱਛਾ, ਲੈ ਫੇਰ ਨਾ ਬਈ, ਐ ਨਾ ਕਰੀ ਤੂੰ ਮਨੀ, ਤੇ ਤੂੰ ਨਾ ਕੰਮ ਕਰਿਆ ਕਰ ਸਾਰੇ। ਮੈਂ ਦੇਖ ਬੇਬੇ ਮੂਹਰੇ ਸਾਰੇ ਕੰਮ ਕਰਦੀ ਐ, ਤਾਂ ਵੀ ਬੇਬੇ ਮੈਨੂੰ ਹਲ ਹਲ ਕਰੀ ਜਾਂਦੀ ਰਹਿੰਦੀ ਹੈਗੀ, ਕਦੇ ਕੁਛ ਕਹਿ ਦਿੰਦੀ ਐ, ਤੂੰ ਕੰਮ ਐ ਕਰਦੀ ਐ, ਤੂੰ ਲੀੜੇ ਨੀ ਵਧੀਆ ਧੋਂਦੀ, ਤੂੰ ਐ ਨੀ ਕਰਦੇ ਹੁੰਦੇ। ਮਨੀ, ਤੂੰ ਨਾ ਸਾਰੇ ਕੰਮ ਆਪ ਕਰਿਆ ਕਰ, ਕੋਈ ਨੀ ਕੁਛ ਨੀ ਹੁੰਦਾ, ਰੁੱਸੀ ਰਹਿਣ ਦੇ ਬੇਬੇ ਨੂੰ। ਤੇ ਹੋਰ ਕਿੰਨਾ ਸੋਹਣਾ ਘਰ ਆ ਤੇਰਾ, ਤੇ ਵਧੀਆ ਤੂੰ ਆਪਦਾ ਮੌਜ ਨਾਲ ਰਿਹਾ ਕਰ। ਹਾਂ, ਐਂ ਕਰੀ ਨਾ, ਤੂੰ ਆਪਦੀ ਸੱਸ ਨੂੰ ਮਾਂ ਸਮਝਿਆ ਕਰ, ਜਿਵੇਂ ਮੈਂ ਬੇਬੇ ਨੂੰ ਮਾਂ ਸਮਝਦੀ ਆ। ਮੈਂ ਸਾਰੇ ਕੰਮ ਆਪ ਕਰਦੀ ਆ, ਬੇਬੇ ਤੋਂ ਕੋਈ ਕੰਮ ਨਹੀਂ ਕਰਾਉਂਦੀ। ਹੋਰ ਲੈ, ਹੋਰ ਮਨੀ, ਮੈਂ ਇੰਨਾ ਬੋਲਦੀ ਆ, ਮੈਨੂੰ ਬੁੜ ਬੁੜ ਕਰਦੀ ਆ, ਦੇਖ ਲੈ, ਤਾਂ ਵੀ ਮੈਂ ਬੇਬੇ ਦੀ ਇੱਜ਼ਤ ਕਰਦੀ ਆ। ਹੂੰ। ਹੋਰ ਤੂੰ ਸਾਰੇ ਕੰਮ ਨਾ ਆਪ ਕਰਿਆ ਕਰ। ਹੋਰ ਦੇਖ, ਤੇਰੇ ਸਾਹਮਣੇ ਪੁੱਠਾ ਸਿੱਧਾ ਬੋਲ ਦਿੰਦੀ ਆ, ਮੈਂ ਤਾਂ ਵੀ ਬੇਬੇ ਨੂੰ ਬੇਬੇ ਬੇਬੇ ਕਰਦੀ ਆ। ਹਾਂ, ਹੋਰ ਐ ਨਾ ਕਰਿਆ ਕਰ ਮਨੀ, ਸਾਰੇ ਕੰਮ ਆਪ ਕਰਿਆ ਕਰ। ਹਾਂ ਹਾਂ ਹਾਂ, ਚੱਲ ਚੰਗਾ, ਮੈਂ ਤੈਨੂੰ ਫੇਰ ਕਰਦੀ ਆ ਫੋਨ। ਹਾਂ, ਮੈਂ ਨਾ ਉਹ ਮੱਝਾਂ ਦੇਖਿਆ ਵਾਂ। ਠੀਕ ਆ।
ਬਲਜਿੰਦਰ, ਉਰੇ ਆ ਤੂੰ ਮੇਰੇ ਕੋਲ ਇੱਥੇ ਬੈਠ।
ਕੀ ਆ ਬੇਬੇ?
ਇੱਥੇ ਬੈਠ।
ਹਾਂ, ਦੱਸ ਬੇਬੇ, ਕੀ ਕਹਿੰਦੀ ਆ?
ਮੈਂ ਤਾਂ ਇੰਨੀ ਮਾੜੀ ਕਰੀ ਜਾਂਦੀ ਆ ਤੇਰੇ ਨਾਲ, ਮੇਰੇ ਤਾਂ ਹੁਣ ਦਿਮਾਗ 'ਚ ਪਈ ਐ, ਪਤਾ ਹੀ ਨਹੀਂ ਮੈਨੂੰ ਤਾਂ ਕੀ ਹੋ ਜਾਂਦਾ। ਲੀੜੇ ਨਹੀਂ ਤੂੰ ਪੁੱਤ ਮਾੜੇ ਧੋਂਦੀ ਸੀ, ਪਤਾ ਹੀ ਨਹੀਂ ਮੈਨੂੰ ਤਾਂ ਕੀ ਹੋ ਗਿਆ। ਨਾ ਤੂੰ ਭਾਂਡੇ ਗਲਤ ਮਾਂਜੇ ਸੀ, ਮੈਂ ਤਾਂ ਉਹੀ ਆਖਤਾ, ਪਤਾ ਨਹੀਂ ਮੇਰੇ ਤਾਂ ਦਿਮਾਗ ਨੂੰ ਕੀ ਹੋ ਜਾਂਦਾ ਰੋਜ਼।
ਉਹੀ ਤੈਨੂੰ ਭੱਜ ਭੱਜ ਪਈ ਜਾਨੀ ਆ ਮੈਂ ਤਾਂ।
ਚੱਲ ਕੋਈ ਨਹੀਂ ਬੇਬੇ, ਕੁਛ ਨਹੀਂ ਹੁੰਦਾਗਾ।
ਹੋਰ ਪਤਾ ਹੀ ਨਹੀਂ ਪੁੱਤ, ਮੈਨੂੰ ਤਾਂ ਪਤਾ ਨਹੀਂ ਕੀ ਹੋ ਜਾਂਦਾ ਹੈ। ਤੇ ਨਾ ਐਡਾ ਸੋਹਣਾ ਤੂੰ ਸੰਭਰਦੀ ਐ, ਤੇਰੇ ਵਰਗਾ ਕੰਮ ਕੀਤੋਂ ਹੁੰਦਾ? ਮੈਂ ਤਾਂ ਬਸ ਊਂ ਹੀ ਮਗਰ ਪੈ ਜਾਨੀ ਆ ਤੇਰੇ ਪੁੱਤ, ਹੁਣ ਨਹੀਂ ਆਪਾਂ ਕੋਈ ਲੜਦੇ।
ਚੱਲ ਕੋਈ ਨਹੀਂ ਬੇਬੇ, ਮੈਂ ਤੂੰ
ਸੁਰਤ ਹੁਣ ਆਈ ਆ ਮੈਨੂੰ ਤਾਂ, ਬਸ ਪਤਾ ਹੀ ਨਹੀਂ ਲੱਗਦਾ ਕੁਛ, ਪਤਾ ਨਹੀਂ ਮੈਂ ਤਾਂ ਤੈਨੂੰ ਭੱਜ ਭੱਜ ਪਈ ਜਾਨੀ ਆਂ।
ਚੱਲ ਕੋਈ ਨਹੀਂ ਬੇਬੇ, ਆਪਾਂ ਤਾਂ ਮਾਮਾ ਧੀਆਂ ਬਣ ਕੇ ਰਿਹਾ ਕਰਾਂਗੀਆਂ।
ਹਾਂ। ਹਾਂ, ਹੋਰ ਪੁੱਤ, ਹੁਣ ਨਹੀਂ ਆ ਮੈਂ ਤੈਨੂੰ ਕੁਛ ਵੀ ਕਹਿੰਦੀ, ਬਸ ਮੈਨੂੰ ਤਾਂ ਹੁਣ ਸਾਸ ਹੋ ਗਿਆ ਪੁੱਤ। ਜਦੋਂ ਆਪਦੇ ਤੇ ਪੈਂਦੀ, ਆਪਦੀ ਧੀ ਤੇ ਪੈਂਦੀ ਐ, ਫੇਰ ਸਾਸ ਆਉਂਦਾ। ਤੇਰੇ 'ਚ ਕੋਈ ਖੋਟ ਨਹੀਂ ਸੀ, ਵਧੀਆ ਸੰਭਰਦੀ ਸੀ, ਵਧੀਆ ਤੂੰ ਭਾਂਡੇ ਮਾਂਜਦੀ ਸੀ, ਮੈਂ ਤਾਂ ਊਈਂ ਕਰੀ ਜਾਂਦੀ, ਵਧੀਆ ਲੀੜੇ ਧੋਤੇ ਸੀ, ਬਸ ਊਈਂ ਮੈਂ ਤਾਂ ਪਤਾ ਨਹੀਂ ਕੀ ਮੇਰੇ ਦਿਮਾਗ ਨੂੰ ਹੋ ਜਾਂਦਾ। ਤੇਰੇ ਵਰਗੀ ਕੌਣ ਹੋਊ?
ਚੱਲ ਕੋਈ ਨਹੀਂ ਬੇਬੇ, ਸੌ ਗਲਤੀ ਹੋ ਜਾਂਦੀ ਹੈ ਵੱਡੇ ਬੰਦੇ ਤੋਂ।
ਪੁੱਤ, ਹੋਰ। ਪੁੱਛਣਾ ਪੁੱਤ, ਹੁਣ ਮੈਨੂੰ ਤਾਂ ਮਾਫ ਕਰ ਦੇ ਧੀਏ, ਮੈਂ ਤਾਂ ਹੱਥ ਹਾਂ।
ਨਾ ਨਾ ਬੇਬੇ, ਹੱਥ ਨਾ ਬੰਨ। ਕੋਈ ਨਹੀਂ, ਤੂੰ ਮੇਰੀ ਮਾਮਾ ਵਰਗੀ ਹੈ, ਕੋਈ ਨਹੀਂ।
ਤੂੰ ਮੇਰੀ ਧੀ ਐ। ਹਾਂ, ਤੂੰ ਹੀ ਹੈ ਮੇਰੀ ਧੀ ਹੁਣ ਬਸ।
ਹਾਂ। ਕੋਈ ਨੀ ਬੇਬੇ।
ਹਾਂ, ਮਾਫ ਕਰ ਦੇ ਧੀਏ।
ਹਾਂ, ਕੋਈ ਨਹੀਂ ਬੇਬੇ।
ਮੈਂ ਤਾਂ ਇੱਥੇ ਹੀ ਉਹੀ ਗੱਲ, ਪਤਾ ਹੀ ਨਹੀਂ ਕੀ ਹੋ ਜਾਂਦਾ, ਕੀ ਬਸ ਬੋਲੀ ਜਾਨੀ ਆ। ਗੋਲੀਆਂ ਖਾਨੀ ਆ ਇੱਕ ਤਾਂ ਦਵਾਈ ਬੂਟੀ ਨਾਲ, ਬਸ ਦਿਮਾਗ ਪਤਾ ਨਹੀਂ ਕਿੱਧਰ ਜਾਂਦਾ। ਹੁਣ ਤਾਂ ਪੁੱਤ ਆਪਾਂ ਮਾਮਾ ਧੀਆਂ ਬਣ ਕੇ ਰਹਾਂਗੇ, ਹੁਣ ਨਹੀਂ ਮੈਂ ਕਿਤੇ ਤੈਨੂੰ ਕੁਛ ਕਹਿੰਦੀ।
ਚੰਗਾ ਬੇਬੇ।
ਹਾਂ।
ਕੋਈ ਨਹੀਂ ਬੇਬੇ।